ਕਿਸਾਨ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਕੀ ਉਹਨਾਂ ਨੂੰ ਇਸ ਮਸਲੇ ਦੇ ਵਿੱਚ ਐਂਟਰ ਹੋਣਾ ਚਾਹੀਦਾ ਕਿ ਨਹੀਂ ਚਾਹੀਦਾ। ਕੁਛ ਇਹੋ ਜਿਹੇ ਲੋਕ ਐਂਟਰ ਹੋ ਗਏ ਆ ਜਿਨ੍ਹਾਂ ਨੂੰ ਇੱਕ ਮਤਲਬ ਇੱਕ ਬਿਜ਼ਨਸ ਮਿਲ ਗਿਆ, ਉਹ ਵਿਹਲੇ ਸੀ ਬਿਲਕੁਲ। ਮੈਂ ਕਹਿੰਦਾ ਵੀ ਕਿਸਾਨ ਜਥੇਬੰਦੀਆਂ ਕੋਲੇ ਕੋਈ ਫਾਲਤੂ ਸਮਾਂ ਹੈ? ਉਹ ਤਾਂ ਵਿਚਾਰੇ ਆਪ ਬਾਰਡਰਾਂ ਤੇ ਟੰਗੇ ਵੇ ਉੱਥੇ, ਉਹਨਾਂ ਕੋਲੇ ਕੋਈ ਇੰਨਾ ਟਾਈਮ ਹੈ ਨਹੀਂਗਾ ਕਿਸੇ ਦੇ ਦਰਵਾਜ਼ੇ ਤੇ ਆ ਕੇ ਉਹ ਕੋਈ ਜਿੰਦਾਬਾਦ ਮੁਰਦਾਬਾਦ ਕਰਨ। ਪਰ ਕੁਛ ਉਹਨਾਂ ਦੇ ਵਿੱਚ ਵੀ ਮਤਲਬ ਕੋਈ ਇਹੋ ਜਿਹੇ ਨੁਮਾਇੰਦੇ ਜਿਹੜੇ ਐਂਟਰ ਹੋ ਗਏ ਆ, ਅੱਗੇ ਵੀ ਇਹੋ ਜਿਹੀ ਕੋਈ ਨੌਬਤ ਆ ਸਕਦੀ ਹੈ। ਆਪਾਂ ਪੰਜਾਬ ਨੂੰ ਖੇਰੂ ਖੇਰੂ ਨਾ ਕਰੀਏ।
ਬੀਤੇ ਦਿਨੀ ਬਰਨਾਲਾ ਦੇ ਵਿੱਚ ਕਿਸਾਨ ਅਤੇ ਵਪਾਰੀ ਆਹਮੋ ਸਾਹਮਣੇ ਹੁੰਦੇ ਨਜ਼ਰ ਆਏ ਸਨ, ਜਿਸ ਦੌਰਾਨ ਦੋਵੇਂ ਧਿਰਾਂ ਦੇ ਵਿਚਕਾਰ ਤਲਖੀ ਵੀ ਦੇਖਣ ਨੂੰ ਮਿਲੀ ਸੀ ਤੇ ਇੱਕ ਦੂਜੇ ਨਾਲ ਧੱਕਾ ਮੁੱਕੀ ਹੁੰਦੇ ਵੀ ਨਜ਼ਰ ਆਏ ਸਨ, ਜਿਸ ਦੇ ਰੋਸ ਵਜੋਂ ਅੱਜ ਫਰੀਦਕੋਟ ਦੇ ਹਲਕਾ ਕੋਟਕਪੂਰਾ ਵਿਖੇ ਇਮੀਗ੍ਰੇਸ਼ਨ ਸੈਂਟਰਾਂ ਦੇ ਸੰਚਾਲਕਾਂ ਵੱਲੋਂ ਸੈਂਟਰਾਂ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਸੰਚਾਲਕਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਮੀਗ੍ਰੇਸ਼ਨ ਸੰਚਾਲਕਾਂ ਦਾ ਕਹਿਣਾ ਹੈ ਕਿ ਕੁਝ ਵਿਹਲੜ ਕਿਸਾਨਾਂ ਵੱਲੋਂ ਝੰਡੇ ਚੁੱਕ ਕੇ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਉਹਨਾਂ ਨੇ ਇਮੀਗ੍ਰੇਸ਼ਨ ਸੈਂਟਰਾਂ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਹੈ।
Kuldeep Singh Dhaliwal, Managing Director, Global Educare I E L T S and Visa Services, Faridkot ਤੋਂ। ਕੱਲ੍ਹ ਇਹੋ ਜਿਹੀ ਨੌਬਤ ਆ ਗਈ ਕਿ ਸਾਰੇ ਪੰਜਾਬ ਦੇ ਵਿੱਚ ਜਿਵੇਂ ਇਮੀਗ੍ਰੇਸ਼ਨ ਜਿਹੜੇ ਕੰਸਲਟੈਂਟਸ ਹੈ, ਉਹਨਾਂ ਨੂੰ ਇੱਕ ਪੰਜਾਬ ਬੰਦ ਦੀ ਕਾਲ ਕਰਨੀ ਪਈ। ਉਹਦਾ ਰੀਜ਼ਨ ਇਹ ਹੈ ਜੀ ਕਿਉਂਕਿ ਕੁਛ ਇਹੋ ਜਿਹੇ ਮਤਲਬ ਵੈਸੇ ਤਾਂ ਚਲੋ ਦੋਨੇ ਪਾਸੇ ਤੋਂ ਹੀ ਕਈ ਵਾਰੀ ਕੋਈ ਪ੍ਰੋਬਲਮਸ ਐਵੇਂ ਦੀ ਆਉਂਦੀ, ਜਿਹਦੇ ਕਹਿੰਦੇ ਵੀ ਦਰਦ ਹੁੰਦਾ ਰੌਲਾ ਉਹੀ ਪਾਉਂਦਾ ਹੈ, ਜਿਹਦੇ ਕੋਈ ਮਤਲਬ ਕੋਈ ਪੈਸੇ। ਅੱਜ ਕੱਲ੍ਹ ਕੰਸਲਟੈਂਟਸ ਨੇ ਵੀ ਬੜੀ ਉਹ ਗੱਲ ਹੈ ਵੀ ਅੱਤ ਹੀ ਚੱਕੀ ਹੈ, ਕਹਿਣਾ ਕੁਛ ਹੋਰ, ਕਰਨਾ ਕੁਛ ਹੋਰ। ਉਸ ਤੋਂ ਇਲਾਵਾ ਨਾ ਤਾਂ ਮੈਂ ਕਹਿੰਦਾ ਵੀ ਕਿਸਾਨ ਜਥੇਬੰਦੀਆਂ ਕੋਲੇ ਕੋਈ ਫਾਲਤੂ ਸਮਾਂ ਹੈ, ਉਹ ਤਾਂ ਵਿਚਾਰੇ ਆਪ ਬਾਰਡਰਾਂ ਤੇ ਟੰਗੇ ਵੇ ਉੱਥੇ, ਉਹਨਾਂ ਕੋਲੇ ਕੋਈ ਇੰਨਾ ਟਾਈਮ ਹੈ ਨਹੀਂਗਾ ਕਿਸੇ ਦੇ ਦਰਵਾਜ਼ੇ ਤੇ ਆ ਕੇ ਉਹ ਕੋਈ ਜਿੰਦਾਬਾਦ ਮੁਰਦਾਬਾਦ ਕਰਨ। ਪਰ ਕੁਛ ਉਹਨਾਂ ਦੇ ਵਿੱਚ ਵੀ ਮਤਲਬ ਕੋਈ ਇਹੋ ਜਿਹੇ ਨੁਮਾਇੰਦੇ ਜਿਹੜੇ ਐਂਟਰ ਹੋ ਗਏ ਆ, ਮਤਲਬ ਪਹਿਲਾਂ ਕੋਈ ਨਹੀਂ, ਇਹ ਦੋ ਹਜ਼ਾਰ ਵੀਹ ਤੋਂ ਪਿੱਛੋਂ ਦੀਆਂ ਗੱਲਾਂ ਹੀ ਆ ਜਦੋਂ ਧਰਨਾ ਲੱਗਿਆ। ਕੁਛ ਇਹੋ ਜਿਹੇ ਲੋਕ ਐਂਟਰ ਹੋ ਗਏ ਆ ਜਿਨ੍ਹਾਂ ਨੂੰ ਇੱਕ ਮਤਲਬ ਇੱਕ ਬਿਜ਼ਨਸ ਮਿਲ ਗਿਆ, ਉਹ ਵਿਹਲੇ ਸੀ ਬਿਲਕੁਲ, ਉਹਨਾਂ ਨੂੰ ਕਿਸਾਨੀ ਨਾਲ ਵੀ ਕੋਈ ਦਰਦ ਨਹੀਂ। ਜਿਨ੍ਹਾਂ ਲੋਕਾਂ ਨੂੰ ਕਿਸਾਨੀ ਨਾਲ ਦਰਦ ਹੈ ਜਾਂ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਹੈ ਉਹਨਾਂ ਨੇ ਵੀ ਬਹੁਤ ਮਦਦ ਕੀਤੀ ਸੀਗੀ ਜਦੋਂ ਮੋਰਚਾ ਲੱਗਿਆ ਸੀ ਇੱਥੋਂ, ਚਾਹੇ ਕੋਈ ਰਸਦਾਂ ਭੇਜੀਆਂ, ਚਾਹੇ ਕੋਈ ਮਤਲਬ ਪੈਸੇ ਭੇਜੇ ਪਿੱਛੇ, ਚਾਹੇ ਕੋਈ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕੀਤਾ, ਸੋਸ਼ਲ ਮੀਡੀਆ ਤੇ ਬੋਲੇ, ਤੁਹਾਡੇ ਜਰੀਏ ਮੀਡੀਆ ਤੇ ਵੀ ਬੋਲੇ। ਮੈਂ ਕਹਿੰਦਾ ਜਥੇਬੰਦੀਆਂ ਨੂੰ ਸਾਰਾ ਕੁਝ ਧਿਆਨ 'ਚ ਰੱਖਣਾ ਚਾਹੀਦਾ ਹੈ ਕਿ ਪਿੱਛੇ ਵੱਲ ਜ਼ਰੂਰ ਦੇਖਣਾ ਚਾਹੀਦਾ, ਅੱਗੇ ਵੀ ਇਹੋ ਜਿਹੀ ਕੋਈ ਨੌਬਤ ਆ ਸਕਦੀ ਹੈ। ਆਪਾਂ ਪੰਜਾਬ ਨੂੰ ਖੇਰੂ ਖੇਰੂ ਨਾ ਕਰੀਏ, ਆਪਾਂ ਸਾਰੇ ਜਾਣੇ ਇਕੱਠੇ ਰਲ ਮਿਲ ਕੇ ਜੇ ਕੋਈ ਕਿਸੇ ਦਾ ਕੋਈ ਮਸਲਾ ਹੈਗਾ, ਦੋਨਾਂ ਧਿਰਾਂ ਦੀ ਗੱਲ ਸੁਣੀ ਜਾਵੇ, ਉਹਦਾ ਨਿਤਾਰਾ ਕੀਤਾ ਜਾਵੇ। ਜਾਂ ਜਿਹੜੇ ਲੋਕ ਇਹ ਕਿਸਾਨ ਜਥੇਬੰਦੀਆਂ ਕੋਲੇ ਜਾਂਦੇ ਆ, ਉਹਨਾਂ ਨੂੰ ਉੱਧਰੋਂ ਉਹਨਾਂ ਦੇ ਉਹਨਾਂ ਦੇ ਮਕਸਦ ਤੋਂ ਭਟਕਾ ਕੇ ਇੱਧਰ ਲੈ ਕੇ ਆਉਂਦੇ ਆ। ਮੈਂ ਕਹਿੰਦਾ ਕਿਸਾਨ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਹੈ ਵੀ ਕੀ ਉਹਨਾਂ ਨੂੰ ਇਸ ਮਸਲੇ ਦੇ ਵਿੱਚ ਐਂਟਰ ਹੋਣਾ ਚਾਹੀਦਾ ਕਿ ਨਹੀਂ ਚਾਹੀਦਾ। ਜਦੋਂ ਉਹਨਾਂ ਕੋਲੇ ਪਹੁੰਚਦਾ ਕੋਈ ਸ਼ਿਕਾਇਤ ਲੈ ਕੇ, ਉਹਨਾਂ ਨੂੰ ਵੀ ਚਾਹੀਦਾ ਕਿ ਪਹਿਲਾਂ ਭਾਈ ਤੁਸੀਂ ਕਾਨੂੰਨ ਦੇ ਦੀ ਮਦਦ ਲਓ, ਤੁਸੀਂ ਆਪਦੇ ਕੋਈ ਕੰਪਲੇਂਟ ਕਰੋ, ਥਾਣੇ ਕਚਹਿਰੀ ਜਾਓ। ਜੇ ਤੁਹਾਡੀ ਥਾਣਾ ਕਚਹਿਰੀ ਗੱਲ ਨਹੀਂ ਸੁਣਦਾ, ਫਿਰ ਆਪਾਂ ਧਰਨੇ ਲਾਈਏ ਨਾ। ਜਦੋਂ ਗੱਲ ਆਪਣੀ ਸੁਣੀ ਜਾ ਰਹੀ ਹੈ, ਇੱਕ ਕਾਨੂੰਨ ਵਿਵਸਥਾ ਹੈਗੀ ਹੈ, ਫਿਰ ਧਰਨੇ ਲਾਉਣ ਦੀ ਮੇਰੇ ਖਿਆਲ ਨਾਲ ਲੋੜ ਨਹੀਂ।
ਇਸ ਮੌਕੇ ਇਮੀਗ੍ਰੇਸ਼ਨ ਸੰਚਾਲਕਾਂ ਨੇ ਕਿਹਾ ਕਿ ਦੋਵੇਂ ਧਿਰਾਂ ਦਾ ਪੱਖ ਸੁਣ ਕੇ ਕਿਸੇ ਨਤੀਜੇ ਤੇ ਪਹੁੰਚਿਆ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਅਖੌਤੀ ਕਿਸਾਨ ਜਥੇਬੰਦੀ ਸਾਡੇ ਬਾਰੇ ਬੋਲੂਗੀ ਤੇ ਸਾਡਾ ਵਿਰੋਧ ਕਰੂਗੀ ਤਾਂ ਅਸੀਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।